ਜਿਸ ਦੀ ਨੀਅਤ ਹੀ ਖੋਟੀ ਹੋਵੇ, ਉਸ ਨੂੰ ਰੱਬ ਦਾ ਵੀ ਭਲਾ ਕੀ ਡਰ ਹੈ। ਜੀ ਹਾਂ, ਐਡੇ ਵੱਡੇ ਦਰ ਤੇ ਇਹ ਬੰਦਾ ਬੇਖੌਫ ਹੋ ਕੇ ਚੋਰੀ ਕਰ ਰਿਹਾ ਹੈ। ਦੱਸ ਦਈਏ ਕਿ ਤਸਵੀਰਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਨੇੜੇ ਦੀਆਂ ਨੇ। ਹੈਰੀਟੇਜ ਸਟਰੀਟ ਦੇ ਨੇੜੇ ਜਿੱਥੇ ਦਰਬਾਰ ਸਾਹਿਬ ਆਏ ਸ਼ਰਧਾਲੂਆਂ ਦੀ ਐਕਟਿਵਾ ਚੋਰੀ ਕਰਕੇ ਚੋਰ ਫਰਾਰ ਹੋ ਗਿਆ ਹੈ। ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ। ਦੇਖੋ ਕਿਵੇਂ ਬੇਖੌਫ ਹੋ ਕੇ ਇਸ ਚੋਰ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕਾਨੂੰਨ ਦਾ ਡਰ ਤਾਂ ਪਹਿਲਾਂ ਹੀ ਨਹੀਂ ਸੀ ਤੇ ਹੁਣ ਰੱਬ ਦਾ ਵੀ ਡਰ ਲਾਹ ਦਿੱਤਾ ਹੈ। ਤਸਵੀਰਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਨੇੜੇ ਦੀਆਂ ਨੇ, ਜਿੱਥੇ ਇੱਕ ਚੋਰ ਵੱਲੋਂ ਬੇਖੌਫ ਹੋ ਕੇ ਸ਼ਰਧਾਲੂਆਂ ਦੀ ਐਕਟਿਵਾ ਨੂੰ ਚੋਰੀ ਕਰਕੇ ਚੋਰ ਫਰਾਰ ਹੋ ਗਿਆ ਹੈ। ਜਿਸ ਦੀ ਨੀਅਤ ਹੀ ਖੋਟੀ ਹੋਵੇ, ਉਸ ਨੂੰ ਰੱਬ ਦਾ ਵੀ ਭਲਾ ਕੀ ਡਰ ਹੈ। ਜੀ ਹਾਂ, ਐਡੇ ਵੱਡੇ ਦਰ ਤੇ ਇਹ ਬੰਦਾ ਬੇਖੌਫ ਹੋ ਕੇ ਚੋਰੀ ਕਰ ਰਿਹਾ ਹੈ। ਦੱਸ ਦਈਏ ਕਿ ਤਸਵੀਰਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਨੇੜੇ ਦੀਆਂ ਨੇ। ਹੈਰੀਟੇਜ ਸਟਰੀਟ ਦੇ ਨੇੜੇ ਜਿੱਥੇ ਦਰਬਾਰ ਸਾਹਿਬ ਆਏ ਸ਼ਰਧਾਲੂਆਂ ਦੀ ਐਕਟਿਵਾ ਚੋਰੀ ਕਰਕੇ ਚੋਰ ਫਰਾਰ ਹੋ ਗਿਆ ਹੈ। ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ। ਦੇਖੋ ਕਿਵੇਂ ਬੇਖੌਫ ਹੋ ਕੇ ਇਸ ਚੋਰ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕਾਨੂੰਨ ਦਾ ਡਰ ਤਾਂ ਪਹਿਲਾਂ ਹੀ ਨਹੀਂ ਸੀ ਤੇ ਹੁਣ ਰੱਬ ਦਾ ਵੀ ਡਰ ਲਾਹ ਦਿੱਤਾ ਹੈ। ਤਸਵੀਰਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਨੇੜੇ ਦੀਆਂ ਨੇ, ਜਿੱਥੇ ਇੱਕ ਚੋਰ ਵੱਲੋਂ ਬੇਖੌਫ ਹੋ ਕੇ ਸ਼ਰਧਾਲੂਆਂ ਦੀ ਐਕਟਿਵਾ ਨੂੰ ਚੋਰੀ ਕਰਕੇ ਚੋਰ ਫਰਾਰ ਹੋ ਗਿਆ ਹੈ। ਜਿਸ ਦੀ ਨੀਅਤ ਹੀ ਖੋਟੀ ਹੋਵੇ, ਉਸ ਨੂੰ ਰੱਬ ਦਾ ਵੀ ਭਲਾ ਕੀ ਡਰ ਹੈ। ਜੀ ਹਾਂ, ਐਡੇ ਵੱਡੇ ਦਰ ਤੇ ਇਹ ਬੰਦਾ ਬੇਖੌਫ ਹੋ ਕੇ ਚੋਰੀ ਕਰ ਰਿਹਾ ਹੈ। ਦੱਸ ਦਈਏ ਕਿ ਤਸਵੀਰਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਨੇੜੇ ਦੀਆਂ ਨੇ। ਹੈਰੀਟੇਜ ਸਟਰੀਟ ਦੇ ਨੇੜੇ ਜਿੱਥੇ ਦਰਬਾਰ ਸਾਹਿਬ ਆਏ ਸ਼ਰਧਾਲੂਆਂ ਦੀ ਐਕਟਿਵਾ ਚੋਰੀ ਕਰਕੇ ਚੋਰ ਫਰਾਰ ਹੋ ਗਿਆ ਹੈ। ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ। ਦੇਖੋ ਕਿਵੇਂ ਬੇਖੌਫ ਹੋ ਕੇ ਇਸ ਚੋਰ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕਾਨੂੰਨ ਦਾ ਡਰ ਤਾਂ ਪਹਿਲਾਂ ਹੀ ਨਹੀਂ ਸੀ ਤੇ ਹੁਣ ਰੱਬ ਦਾ ਵੀ ਡਰ ਲਾਹ ਦਿੱਤਾ ਹੈ। ਤਸਵੀਰਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਨੇੜੇ ਦੀਆਂ ਨੇ, ਜਿੱਥੇ ਇੱਕ ਚੋਰ ਵੱਲੋਂ ਬੇਖੌਫ ਹੋ ਕੇ ਸ਼ਰਧਾਲੂਆਂ ਦੀ ਐਕਟਿਵਾ ਨੂੰ ਚੋਰੀ ਕਰਕੇ ਚੋਰ ਫਰਾਰ ਹੋ ਗਿਆ ਹੈ।
ਜਿਸ ਦੀ ਨੀਅਤ ਹੀ ਖੋਟੀ ਹੋਵੇ, ਉਸ ਨੂੰ ਰੱਬ ਦਾ ਵੀ ਭਲਾ ਕੀ ਡਰ ਹੈ। ਜੀ ਹਾਂ, ਐਡੇ ਵੱਡੇ ਦਰ ਤੇ ਇਹ ਬੰਦਾ ਬੇਖੌਫ ਹੋ ਕੇ ਚੋਰੀ ਕਰ ਰਿਹਾ ਹੈ। ਦੱਸ ਦਈਏ ਕਿ ਤਸਵੀਰਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਨੇੜੇ ਦੀਆਂ ਨੇ। ਹੈਰੀਟੇਜ ਸਟਰੀਟ ਦੇ ਨੇੜੇ ਜਿੱਥੇ ਦਰਬਾਰ ਸਾਹਿਬ ਆਏ ਸ਼ਰਧਾਲੂਆਂ ਦੀ ਐਕਟਿਵਾ ਚੋਰੀ ਕਰਕੇ ਚੋਰ ਫਰਾਰ ਹੋ ਗਿਆ ਹੈ। ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ। ਦੇਖੋ ਕਿਵੇਂ ਬੇਖੌਫ ਹੋ ਕੇ ਇਸ ਚੋਰ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕਾਨੂੰਨ ਦਾ ਡਰ ਤਾਂ ਪਹਿਲਾਂ ਹੀ ਨਹੀਂ ਸੀ ਤੇ ਹੁਣ ਰੱਬ ਦਾ ਵੀ ਡਰ ਲਾ ਦਿੱਤਾ ਹੈ। ਤਸਵੀਰਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਨੇੜੇ ਦੀਆਂ ਨੇ, ਜਿੱਥੇ ਇੱਕ ਚੋਰ ਵੱਲੋਂ ਬੇਖੌਫ ਹੋ ਕੇ ਸ਼ਰਧਾਲੂਆਂ ਦੀ ਐਕਟਿਵਾ ਨੂੰ ਚੋਰੀ ਕਰਕੇ ਚੋਰ ਫਰਾਰ ਹੋ ਗਿਆ ਹੈ।